ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਇੱਥੇ ਐਂ ਕਰਕੇ ਨਾ, ਐਦਾਂ ਕਰਕੇ ਉਹਨੂੰ ਦੱਬ ਦਿਓ, ਠੀਕ ਹੈ। ਮੈਨੂੰ ਪਤਾ ਤੁਸੀਂ ਲਾਈਕ ਨਹੀਂ ਕਰਨਾ, ਭਾਵੇਂ ਪੂਰੀ ਵੀਡੀਓ ਦੇਖ ਲਓ ਪਰ ਲਾਈਕ ਨਹੀਂ ਕਰਦੇ, ਠੀਕ ਹੈ। ਸਭ ਤੋਂ ਪਹਿਲੀ ਗੱਲ ਇਹ, ਤੇ ਦੂਜੀ ਗੱਲ ਇਹ ਵੀ ਤੁਸੀਂ ਫਟਾਫਟ ਵਲੌਗ ਦੇਖੋ। ਥੋੜਾ ਜਿਹਾ ਮਤਲਬ ਮੈਂ ਪਾਇਆ ਨਹੀਂ ਸੀ ਵਲੌਗ ਕਿਉਂਕਿ ਜ਼ਿਆਦਾ ਬਣਾ ਨਹੀਂ ਸੀ ਪਾਇਆ, ਠੰਡ ਬਹੁਤ ਜ਼ਿਆਦਾ ਸੀ ਤੇ ਉਹਦੇ ਮੈਂ ਥੋੜਾ ਜਿਹਾ ਵਲੌਗ ਬਣਾਇਆ ਸੀ। ਪਹਿਲਾਂ ਤੁਸੀਂ ਉਹ ਦੇਖੋ ਕਿਉਂਕਿ ਅਸੀਂ ਗਏ ਸੀ ਮਨਪ੍ਰੀਤ ਦਾ ਪੇਪਰ ਦੇਣ, ਮਨਪ੍ਰੀਤ ਪੇਪਰ ਦੇਣ ਗਈ ਸੀ ਤੇ ਮੈਂ ਲੈਣ ਗਿਆ ਸੀ, ਆਹੋ ਚੇਤਾ ਆ ਗਿਆ। ਤੇ ਤੁਸੀਂ ਪਹਿਲਾਂ ਉਹ ਵੇਖ ਕੇ ਆਓ ਫਟਾਫਟ, ਠੀਕ ਹੈ ਜੀ। ਹਾਂਜੀ, ਤੇ ਹੁਣ ਮੈਂ ਆਇਆ ਸੀਗਾ ਮਨਪ੍ਰੀਤ ਨੂੰ ਲੈਣ ਵਾਸਤੇ ਤੇ ਠੰਡ ਬਹੁਤ ਜ਼ਿਆਦਾ ਸੀ ਤੇ ਕ੍ਰਿਕਟ ਖੇਡਣ ਗਿਆ ਸੀ ਤਾਂ ਕਰਕੇ ਟੋਪੀ ਪਾਈ ਹੋਈ ਹੈ। ਤੇ ਹੁਣ ਬਸ ਆਹ ਦੇਖੋ ਸਮਾਨ ਸਮੂਨ ਲੈ ਕੇ, ਖਾਣ ਪੀਣ ਵਾਲਾ ਮਾੜਾ ਜਿਹਾ ਸਮਾਨ ਲਿਆ, ਭੁੱਖ ਲੱਗੀ ਸੀਗੀ ਸਵੇਰ ਦੀ। ਤੇ ਹੁਣ ਬਸ ਪੇਪਰ 15 ਮਿੰਟ 'ਚ ਖਤਮ ਹੋਣ ਹੀ ਵਾਲਾ ਤੇ ਫਿਰ ਆਪਾਂ ਮਨਪ੍ਰੀਤ ਲੈ ਕੇ ਤੇ ਵਾਪਸ ਚੱਲੇ। ਠੰਡ ਬਹੁਤ ਜ਼ਿਆਦਾ, ਠੰਡ ਨੇ ਬਹੁਤ ਜ਼ਿਆਦਾ ਅੱਜ ਤਾਂ ਪਰੇਸ਼ਾਨ ਕੀਤਾ, ਪਹਿਲੀ ਵਾਰੀ ਇੰਨਾ ਪਰੇਸ਼ਾਨ ਹੋਏ ਠੰਡ ਦੇ ਵਿੱਚ, ਬਹੁਤ ਜ਼ਿਆਦਾ ਠੰਡ ਹੈ। ਤੇ ਇਹ ਸਾਰਾ ਕੈਂਟ ਦਾ ਹੀ ਏਰੀਆ ਤੇ ਇਧਰਲੇ ਪਾਸੇ ਰਿਹਾਇਸ਼ ਹੈ ਸਾਰੀ ਤੇ ਇਧਰਲੇ ਪਾਸੇ ਸਾਰਾ ਮਿਲਟਰੀ ਏਰੀਆ ਤੇ ਕੇਂਦਰੀ ਵਿਦਿਆਲਿਆ ਹੈ ਇੱਧਰ ਉਹ ਸਾਈਡ। ਆਹ ਸਾਰਾ ਕੇਂਦਰੀ ਵਿਦਿਆਲਿਆ ਹੈ, ਗੱਡੀਆਂ ਖੜੀਆਂ ਇੱਥੇ। ਲੋ ਜੀ, ਪੇਪਰ ਹੋ ਗਿਆ ਤੇ ਮਨਪ੍ਰੀਤ ਆ ਗਈ ਹੋਈ ਹੈ ਤੇ ਪਤਾ ਨਹੀਂ ਹੁਣ ਕਲੀਅਰ ਹੁੰਦਾ ਕਿ ਨਹੀਂ ਹੁੰਦਾ। ਆਹ ਦੇਖੋ,
ਚਲੋ ਬਸ ਠੀਕ ਸੀ, ਮੇਰਾ ਤੇ ਇੱਕ ਵਾਰੀ ਵਧੀਆ ਹੁੰਦਾ।
ਵਧੀਆ ਹੋ ਗਿਆ, ਚਲੋ।
ਹਾਂਜੀ, ਮਾਈਕ ਕਿੱਥੇ?
ਮਾਈਕ ਨਹੀਂ ਹੈਗਾ।
ਕੜਾਕੇ ਦੀ ਠੰਡ ਦੇ ਵਿੱਚ ਠਰਨ ਤੋਂ ਬਾਅਦ ਅਸੀਂ ਫਾਈਨਲੀ ਇੱਥੇ ਆ ਕੇ ਰੁਕੇ ਹਾਂ ਸਮੋਸੇ ਖਾਣ ਲਈ, ਛੋਲੇ ਸਮੋਸੇ ਖਾਣ ਲਈ।
ਛੋਲੇ ਸਮੋਸੇ ਆਹ ਦੇਖੋ, ਮਾੜਾ ਦੇਖ ਲਓ ਤੁਸੀਂ ਵੀ।
ਬਹੁਤ ਜ਼ਿਆਦਾ ਲਜੀਜ਼ ਲੱਗ ਰਹੇ ਨੇ ਇਹ ਖਾਤਰ, ਹਨਾ?
ਹਾਂ ਯਾਰ, ਉਹ ਵੀ ਬੜੀ ਵਧੀਆ ਨਾ, ਉਹ ਪ੍ਰੈਜੈਂਟੇਸ਼ਨ ਬਹੁਤ ਵਧੀਆ।
ਹਾਂ
ਤੇ ਹੁਣ ਚਾਹ ਮੰਗਾਈ ਹੈ, ਚਾਹ ਪੀਂਦੇ ਆ ਨਾ।
ਹਾਂਜੀ, ਇੰਨੀ ਠੰਡ ਹੈ ਬਾਹਰ, ਬਰਫ਼ ਬਣ ਗਈ ਸਾਡੀ, ਹੈ ਨਾ?
ਸਹੀ ਗੱਲ। ਹਾਂਜੀ, ਤੇ ਵੇਖ ਲਿਆ। ਤੇ ਇਹ ਜਿਹੜੇ ਸਮੋਸੇ ਸੀ ਨਾ ਜਿਹੜੇ ਤੁਸੀਂ ਦੇਖੇ, ਬਹੁਤ ਜ਼ਿਆਦਾ ਯਾਨੀ ਕਿ ਉੱਥੇ ਦੇ ਵੀ ਸਪੈਸ਼ਲ ਹੈ। ਵੈਸੇ ਆਪਾਂ ਰਾਹੋਂ ਦੇ ਸਮੋਸੇ ਅਸੀਂ ਖਾਂਦੇ ਹੁੰਦੇ ਆ, ਠੀਕ ਹੈ। ਤੇ ਹੁਣ ਅਗਲੀ ਗੱਲ ਇਹ ਹੈ ਵੀ ਅਗਲੀ ਗੱਲ ਮਨਪ੍ਰੀਤ ਦੱਸੇਗੀ ਤੇ ਵੀ ਇਹ ਵੀ ਹੁਣ ਅਗਲਾ ਵਲੌਗ ਵੀ ਹੁਣ ਜਿਹੜਾ ਵਲੌਗ ਆਉਣ ਵਾਲਾ ਹੈ ਉਹ ਕਦੀ ਵੀ ਵਲੌਗ ਆ ਸਕਦਾ ਹੈ, ਖੁਸ਼ਖਬਰੀ ਵਾਲਾ ਵਲੌਗ।
ਮੈਂ ਸਕ੍ਰਿਪਟ ਭੁੱਲ ਗਈ ਆ। ਬੜਾ ਵਧੀਆ ਵਲੌਗ ਹੋਏਗਾ।
ਕਰ ਦੋ ਪਲੀਜ਼, ਕਰ ਦੋ subscribe, ਮੈਂ ਤੁਹਾਨੂੰ ਬਹੁਤ ਮਾਰੂੰਗਾ।
ਹਾਂ, ਤੇ ਆਏ ਹੋਏ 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 ਹੋਏ, ਸੁਣ ਲਓ ਨੰਨੂ ਦੀ ਗੱਲ, ਸੁਣ ਲਓ ਤੁਸੀਂ ਕੀ ਕਹਿ ਰਹੇ ਨੰਨੂ।
ਚਲੋ ਚਲੋ, ਮੈਂ ਬੋਲਦਾ ਪਿਆ ਜਲਦੀ ਕਰੋ, ਮੈਂ ਮਾਰੂੰਗਾ ਤੁਹਾਨੂੰ।
ਤੈਨੂੰ ਕਹਿੰਦੀ subscribe ਕਰ ਦੋ, ਨਹੀਂ ਤਾਂ ਮੈਂ ਤੁਹਾਨੂੰ ਮਾਰੂੰਗਾ। ਕਿ ਲਾਈਕ ਵੀ ਕਰ ਦੋ ਤੇ ਕਮੈਂਟ ਵੀ ਕਰ ਦੋ, ਨਹੀਂ ਤੇ ਮੈਂ ਮਾਰੂੰਗਾ, ਕਹਿ ਦੋ।
ਦਾਦੇ ਕਮੈਂਟ ਵੀ ਕਰ ਦੋ, ਸ਼ੇਅਰ ਵੀ ਕਰ ਦੋ, ਮਾਰੂੰਗਾ ਇੱਕ ਥੱਪੜ।
ਹਾਂਜੀ, ਉਹ ਦਾਦੀ ਹੁਣ ਦੇਖ ਲਓ ਨੰਨੂ ਦੀ ਤੁਸੀਂ ਗੱਲ ਮੰਨ ਲਓ। ਅੱਛਾ ਠੀਕ ਹੈ ਨਾ। ਤੇ ਅਗਲੀ ਗੱਲ ਇਹ ਹੈ ਵੀ ਆਹੋ ਜਿਹੜਾ ਵਲੌਗ ਆਉਣ ਵਾਲਾ ਉਹ ਬੜਾ ਇੰਟਰਸਟਿੰਗ ਆਉਣ ਵਾਲਾ, ਮਤਲਬ ਅਗਲਾ ਵਲੌਗ ਨਹੀਂ ਕਹਿ ਸਕਦੇ, ਅਗਲਾ ਹੀ ਹੈਗਾ, ਕਦੀ ਵੀ ਆ ਸਕਦਾ ਉਹ,
ਮੈਨੂੰ ਪਤਾ ਪੂਰਾ ਕਰਦਾ।
ਕਦੀ ਵੀ ਆ ਸਕਦਾ, ਉਹਦਾ ਕੋਈ ਭਰੋਸਾ ਨਹੀਂ।
ਠੀਕ ਹੈ, ਉਹਦਾ ਕੋਈ ਭਰੋਸਾ ਨਹੀਂ ਹੈਗਾ, ਤੇ ਤੁਸੀਂ ਸਮਝ ਹੀ ਗਏ ਹੋਵੋਗੇ, ਠੀਕ ਹੈ।
ਪਲੀਜ਼ ਮੇਰੇ ਬਰਥਡੇ ਤੇ ਆ ਜਾਓਗੇ।
ਤੇ ਗੱਲ ਏਦਾਂ ਵੀ ਠੰਡ ਹੁਣ ਗਈ ਹੈ ਘੱਟ, ਬਹੁਤ ਜ਼ਿਆਦਾ ਫਰਕ ਪੈ ਗਿਆ।
ਹਾਂ
ਤੇ ਪਹਿਲਾਂ ਤਾਂ ਯਾਨੀ ਕਿ ਜਿੱਦਾਂ ਮੈਂ ਹੁਣ ਤੁਸੀਂ ਦੇਖ ਰਹੇ ਹੋ ਪਾਈ ਨਾ ਸਵੈਟਰ ਹੈ ਨਹੀਂ ਸੀ, ਬਾਹਰ ਉੱਤੇ ਜੈਕਟ ਪਾ ਕੇ ਹੀ, ਮਤਲਬ ਰਾਤ ਨੂੰ ਵੀ ਜੈਕਟ ਪਾ ਕੇ ਏਦਾਂ ਘੁੰਮਣਾ ਪੈਂਦਾ ਸੀ, ਰਜਾਈ 'ਚ ਬਹਿ ਕੇ ਲਾਣੀ ਪੈਂਦੀ ਸੀ ਜੈਕਟ, ਇੰਨੀ ਠੰਡ ਹੋ ਗਈ ਸੀ ਬਹੁਤ ਜ਼ਿਆਦਾ। ਤੇ ਹੁਣ ਤਾਂ ਫਿਲਹਾਲ ਮੌਸਮ ਠੀਕ ਹੈ। ਤੇ ਅਗਲੀ ਗੱਲ ਇਹ ਹੈ ਵੀ ਅਸੀਂ ਹੁਣ ਥੋੜਾ ਜਿਹਾ ਮੌਸਮ ਠੰਡਾ ਹੋ ਗਿਆ ਤੇ ਅਸੀਂ ਹੁਣ ਸੋਚਦੇ ਹਾਂ ਵੀ ਕਿਤੇ ਦਾ ਟੂਰ ਪਲਾਨ ਕੀਤਾ ਜਾਵੇ, ਠੀਕ ਹੈ ਨਾ।
ਹਾਂ, ਟ੍ਰਿਪ ਵੱਡਾ ਕਿ ਛੋਟਾ?
ਹਾਂ, ਟ੍ਰਿਪ ਪਲਾਨ ਮਤਲਬ ਠੀਕ ਠਾਕ ਹੀ, ਐਵਰੇਜ ਹੀ ਹੋਏਗਾ ਨਾ, ਵੱਡਾ ਨਾ ਛੋਟਾ, ਠੀਕ ਹੈ ਨਾ। ਤੇ ਪਲਾਨ ਆਪਾਂ ਕਰ ਰਹੇ ਹਾਂ ਤੇ ਬਾਕੀ ਦੇਖਦੇ ਹਾਂ ਸਕਸੈਸਫੁਲ ਹੁੰਦਾ ਕਿ ਨਹੀਂ ਹੁੰਦਾ।
ਹਾਂ,
ਤੇ ਬਾਕੀ ਤੁਸੀਂ ਨੰਨੂ ਦੀ ਏਦਾਂ ਗੱਲ ਹੈ ਵੀ ਨੰਨੂ ਹੁਣ ਸਕੂਲ ਜਾਂਦਾ ਤੇ ਲਾਂਭੇ ਬਹੁਤ ਲੈ ਕੇ ਆਉਂਦਾ।
ਥੱਪੜ ਮਾਰੂੰਗਾ ਤੁਹਾਨੂੰ ਜ਼ੋਰ ਕੀ
ਆ ਦੇਖ ਲਓ,
ਨੰਨੂ ਐਵੇਂ ਨਾ ਕਰਿਆ ਕਰ, ਫਿਰ ਵਿੱਚ ਵੇਖਦੇ ਨੇ ਮੈਮ ਤੇਰੀ।
ਹੋਰ ਕੀ ਏਦਾਂ ਬੋਲਦਾ ਨਾ ਤੂੰ, ਦੇਖ ਲੈ ਫਿਰ।
ਸਾਰੇ ਕਹਿੰਦੇ ਨੰਨੂ ਗੰਦਾ ਬੱਚਾ ਐਵੇਂ ਬੋਲਦਾ ਫਾਲਤੂ।
ਉਹ ਸਾਰੇ ਕਹਿੰਦੇ ਆ
ਮਾਰੂੰਗਾ ਤੁਹਾਡੇ ਥੱਪੜ। ਮੇਰਾ ਉਹ ਪਲੇ ਬਟਨ ਲੈ ਕੇ ਆਓ।
ਨੰਨੂ ਸਾਡਾ ਤਾਂ ਬਹੁਤ ਚੰਗਾ ਬੱਚਾ, ਤੇ ਵੈਸੇ ਹੀ ਅਸੀਂ ਜਾਂ ਇਹਦੇ ਵੈਸੇ ਹੀ ਓਏ ਫੜਾ ਮਾਈਕ ਚ ਆਵਾਜ਼ ਆਉਂਦੀ। ਨੰਨੂ ਸਾਡਾ ਤਾਂ ਬਹੁਤ ਚੰਗਾ ਬੱਚਾ, ਇਹ ਤੇ ਵੈਸੇ ਹੀ ਆਪਾਂ ਕਹਿੰਦੇ ਰਹਿੰਦੇ ਨਾ ਇਹਨੂੰ ਨਾ ਛੇੜ, ਆਵਾਜ਼ ਬੰਦ ਹੋ ਜਾਣੀ ਸੀ। ਨੰਨੂ ਤੇ ਨੰਨੂ ਸਾਡਾ ਤੇ ਬਹੁਤ ਚੰਗਾ ਬੱਚਾ ਹੈ, ਤੇ ਵੈਸੇ ਉਹਨੂੰ ਬਦਨਾਮ ਕੀਤਾ ਹੋਇਆ ਨੰਨੂ ਸਾਡੇ ਨੂੰ, ਇੰਨਾ ਵਧੀਆ ਬੱਚਾ ਸਾਡਾ, ਪਤਾ।
ਸਬਸਕ੍ਰਾਈਬ ਤੇ ਨਹੀਂ, ਸਬਸਕ੍ਰਾਈਬ ਤੇ ਫੋਨ ਚ ਰਹਿੰਦੇ ਆ, ਉਹ ਕਿੱਦਾਂ ਬਾਹਰ ਆਣਗੇ?
ਹਾਂ, ਸਬਸਕ੍ਰਾਈਬਰ ਫੋਨ 'ਚ ਰਹਿੰਦੇ, ਸਬਸਕ੍ਰਾਈਬਰ ਸਾਰੇ ਬਾਹਰ ਹੀ ਆ, ਉਹ ਵੇਖਦੇ ਆ ਪੁੱਤ। ਸਬਸਕ੍ਰਾਈਬਰ ਵਿੱਚ ਥੋੜੀ ਹੁੰਦੇ ਫੋਨ ਫੋਨ ਦੇ ਵਿੱਚ ਨਹੀਂ ਹੈਗੇ ਬੇਟਾ,
ਉਹਨੂੰ ਐ ਲੱਗਦਾ ਵੀ ਸਾਰੇ ਫੋਨ ਦੇ ਵਿੱਚ ਹੀ ਨੇ।
ਕਿਉਂ?
ਉਹ ਤੇ ਏਦਾਂ ਜਿੱਦਾਂ ਸਾਰੇ ਆਪਾਂ ਵੇਖਦੇ ਆ ਉਦਾਂ ਵੇਖ।
ਤੇ ਇਹਦੀ ਸਿਹਤ ਥੋੜੀ ਜਿਹੀ ਖਰਾਬ ਹੋਈ ਪਈ ਹੈ, ਖਾਂਸੀ ਲੱਗੀ ਆ ਇਹਨੂੰ ਬਹੁਤ ਜ਼ਿਆਦਾ।
ਸਿਹਤ ਖਰਾਬ ਹੋਈ ਹੋਈ ਹੈ ਠੰਡ ਕਰਕੇ, ਹਾਂ ਠੰਡ ਕਰਕੇ ਹੋ ਗਿਆ ਥੋੜਾ ਜਿਹਾ।
ਪੂਰੀ ਸਰਦੀ ਐਨੀ ਪਈ ਸੀ, ਉਹ ਸਹੀ ਨਿਕਲ ਗਈ, ਹੁਣ ਜਾਂਦੀ ਜਾਂਦੀ ਠੰਡ ਬਿਮਾਰ ਕਰ ਗਈ।
ਹਾਂ ਸਹੀ ਗੱਲ, ਹਾਂ ਸਹੀ ਗੱਲ ਹੈ,
ਹੁੰਦਾ ਏਦਾਂ ਹੀ ਹੈ ਵੈਸੇ ਹਰ ਵਾਰੀ, ਹਨਾ? ਜਾਂ ਤੇ ਸਟਾਰਟਿੰਗ ਦੇ ਵਿੱਚ ਠੰਡ ਲੱਗਦੀ ਹੁੰਦੀ ਜ਼ਿਆਦਾ, ਤੇ ਜਾਂ ਫਿਰ ਜਾਂਦੀ ਜਦੋਂ ਐਂਡ ਹੁੰਦਾ।
ਹਾਂ ਜਾਂ ਠੰਡ ਜਾਂਦੀ ਹੈ, ਹਾਂ ਸਹੀ ਗੱਲ ਹੈ।
ਹਾਂ।
The next day.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਨੰਨੂ ਘਰ ਦੇ ਕੱਪੜੇ ਪਾ ਕੇ ਗਿਆ ਸੀ, ਦੇਖੋ ਕਿੰਨੇ ਸੋਹਣੇ ਸੋਹਣੇ
ਕਿਉਂਕਿ ਅੱਜ ਸਾਡੇ ਸਕੂਲ 'ਚ ਫੰਕਸ਼ਨ ਸੀਗਾ।
ਫੰਕਸ਼ਨ ਸੀਗਾ। ਹਾਂਜੀ, ਤੇ ਅੱਜ ਫਿਰ ਕੀ ਕੀਤਾ ਸੀ ਸਕੂਲ?
ਓਏ ਓਏ ਗੰਦਿਆ ਬੱਚਿਆ, ਏਦਾਂ ਬੋਲੀਦਾ?
ਇੱਧਰ ਆ।
ਓਏ ਬਦਤਮੀਜ਼, ਏਦਾਂ ਬੋਲਣਾ ਵਿੱਚ? ਮੇਰੀ ਗੱਲ ਸੁਣ, ਅੱਜ ਕੀ ਕੀਤਾ ਸੀ ਸਕੂਲ? ਬੋਲ।
ਖੇਡੇ ਸੀਗੇ।
ਕੀ ਖੇਡੇ ਸੀ?
ਪੈਰ ਸਟੈਪ।
ਹੈ, ਪੈਰ ਸਟੈਪ ਖੇਡਿਆ ਸੀ। ਤੇ ਅੱਜ ਆ ਫਿਰ ਆਪਾਂ ਚੱਲੀਏ ਪੈਰ ਸਟੈਪ ਲੈਣ?
ਹੈ?
ਆ ਚੱਲੀਏ ਤੇਰਾ ਪੈਰ ਸਟੈਪ ਲੈਣ?
ਹਾਂ, ਚਲੋ।
ਠੀਕ ਹੈ, ਠੀਕ ਹੈ, ਚੱਲੀਏ ਆਪਾਂ। ਨਾਲੇ ਚੀਜੀ ਦਵਾ ਕੇ ਲਿਆਉਂਗਾ। ਉਹਦੇ ਨੱਚਣ ਲੱਗ ਗਈ। ਇੱਧਰ ਤੇ ਆ।
ਸਟੈਪ ਲਵਾਂਗੇ, ਪੈਰ ਸਟੈਪ ਲਵਾਂਗੇ।
ਚੀਜੀ ਦਵਾ ਕੇ ਲਿਆਈਏ ਤੈਨੂੰ।
ਹਾਂ, ਨਾਲ ਇੱਕ ਪੈਰ ਸਟੈਪ।
ਚੱਲ ਠੀਕ ਹੈ ਫਿਰ, ਠੀਕ ਹੈ।
ਹਾਂ।
ਹਾਂ, ਚਲੋ ਠੀਕ ਹੈ, ਚਲੋ ਚੱਲੀਏ ਫਿਰ ਆਪਾਂ, ਹੈਨਾ?
ਨਹੀਂ, ਜਦੋਂ ਮੰਮਾ ਆਏਗੀ ਫੇਰ।
ਹਾਂ ਚੱਲ, ਮੰਮਾ ਆਏਗੀ, ਮੰਮਾ ਨੇ ਸ਼ਾਮ ਨੂੰ ਆਣਾ ਨਾ।
ਅੱਛਾ।
ਆਪਾਂ ਫਿਰ ਹੁਣੇ ਚੱਲਦੇ ਹਾਂ।
ਠੀਕ ਹੈ।
ਠੀਕ ਆ।